ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੁੱਖ ਦੀ ਘੜੀ ਦੇ ਵਿੱਚ ਇੱਥੇ ਬਿਰਾਜਮਾਨ ਹਾਂ, ਕਿਉਂ ਕਰਕੇ ਸਾਡੀ ਕੌਮ ਦਾ ਇੱਕ ਯੋਧਾ ਭਾਈ ਗਜਿੰਦਰ ਸਿੰਘ, ਜਿਸ ਨੇ ਅਖੀਰਲੇ ਦਮ ਤੱਕ ਆਪਣੀ ਕੌਮ ਦੇ ਆਜ਼ਾਦ ਘਰ ਖਾਲਿਸਤਾਨ ਦੇ ਲਈ ਲੜਾਈ ਕੀਤੀ ਹੈ, ਜੂਝਦੇ ਰਹੇ ਹੈ, ਔਰ ਉਹਨਾਂ ਦੀ ਬਣਾਈ ਹੋਈ ਦਲ ਖਾਲਸਾ ਬੜੀ ਚੜ੍ਹਦੀ ਕਲਾ ਦੇ ਵਿੱਚ ਅੱਜ ਸਾਡੇ ਵਿੱਚ ਰਚੀ ਹੋਈ ਹੈ ਔਰ ਸਾਨੂੰ ਪ੍ਰੇਰਨਾ ਦਿੰਦੀ ਹੈ। ਸਰਦਾਰ ਗਜਿੰਦਰ ਸਿੰਘ ਇੱਕ ਇਹੋ ਜਿਹੇ ਇਨਸਾਨ ਹੈ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਣ ਜੋ ਕਿਹਾ ਉਸ ਨੂੰ ਨਿਭਾਇਆ, ਔਰ ਇਸ ਦੀ ਬਹੁਤ ਜ਼ਰੂਰਤ ਸੀਗੀ ਜਦੋਂ 1984 ਦੇ ਵਿੱਚ ਇੰਦਰਾ ਗਾਂਧੀ ਤੇ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ। ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਸਿੱਖ ਕੌਮ ਦੀ ਕਤਲੇਆਮ ਕੀਤੀ ਹੈ ਔਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਅੱਜ ਮੋਦੀ ਤੇ ਉਸ ਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਬੇਸ਼ੱਕ ਦੇਸ਼ ਦੇ ਵਿੱਚ ਹੋਣ, ਬੇਸ਼ੱਕ ਵਿਦੇਸ਼ੀ ਹੋਣ, ਉਹਨਾਂ ਨੂੰ ਗੋਲੀ ਦੇ ਨਾਲ ਜਾਂ ਜ਼ਹਿਰ ਦੇ ਕੇ ਮਾਰ ਦੇਣਾ। ਇਸੇ ਲੜੀ ਦੇ ਵਿੱਚ ਕੈਨੇਡਾ ਦੇ ਵਿੱਚ ਆਪਣੇ ਨਿੱਜਰ ਸਾਹਿਬ ਨੂੰ, ਮਲਕ ਸਾਹਿਬ ਨੂੰ, ਸੁਖਦੂਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਹੈ। ਅਵਤਾਰ ਸਿੰਘ ਠੰਡੇ ਨੂੰ ਬਰਤਾਨੀਆ ਦੇ ਵਿੱਚ ਜ਼ਹਿਰ ਦੇ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਹੈ ਔਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਨੂੰ, ਉਹਨਾਂ ਨੂੰ ਸ਼ਹੀਦ ਕੀਤਾ।
ਤੁਸੀਂ ਅਖਬਾਰਾਂ ਪੜ੍ਹਦੇ ਹੋ, ਰੋਜ਼ ਗੱਲ ਹੋ ਰਹੀ ਹੈ ਕਿ ਕਸ਼ਮੀਰ ਦੇ ਵਿੱਚ ਬਹੁਤ ਦਖਲਅੰਦਾਜ਼ੀ ਪਾਕਿਸਤਾਨ ਕਰ ਰਿਹਾ ਹੈ। ਪਰ ਮੈਂ ਪੁੱਛਣਾ ਚਾਹੁੰਦਾ ਇਹਨਾਂ ਹਿੰਦੂਤਵਾ ਲੋਕਾਂ ਨੂੰ ਕਿ ਜੇ ਪਾਕਿਸਤਾਨ ਕਸ਼ਮੀਰ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ ਤੇ ਤੁਸੀਂ ਕੈਨੇਡਾ ਦੇ ਵਿੱਚ ਉਹਨਾਂ ਦੀ ਬਾਦਸ਼ਾਹੀ ਸੋਵਰੇਨਿਟੀ ਦੇ ਵਿੱਚ, ਬਰਤਾਨੀਆ ਦੀ ਸੋਵਰੇਨਿਟੀ ਦੇ ਵਿੱਚ ਤੇ ਪਾਕਿਸਤਾਨ ਦੀ ਸੋਵਰੇਨਿਟੀ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿੱਤੀ, ਉੱਥੇ ਨਹੀਂ ਇਹਨਾਂ ਨੂੰ ਸ਼ਹੀਦ ਕੀਤਾ ਔਰ ਪੰਨੂ ਨੂੰ ਪੂਰੀ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਅਮਰੀਕਾ ਦੇ ਵਿੱਚ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਉਹ ਗੁਪਤਾ ਜਿਹੜਾ ਰਾਅ ਦਾ ਇੱਕ ਏਜੰਟ ਸੀਗਾ, ਉਸ ਨੂੰ ਫੜ ਲਿਆ। ਅੱਜ ਬਹੁਤ ਕਤਲ ਹੋ ਜਾਣੇ ਸੀਗੇ ਸਿੱਖਾਂ ਦੇ ਜੇ ਅਮਰੀਕਾ ਤੇ ਕੈਨੇਡਾ ਤੇ ਆਸਟ੍ਰੇਲੀਆ, ਬਰਤਾਨੀਆ ਆਵਾਜ਼ ਨਾ ਉਠਾਉਂਦੇ। ਔਰ ਸਰਦਾਰ ਗਜਿੰਦਰ ਸਿੰਘ ਵੀ ਪਰਮਜੀਤ ਸਿੰਘ ਪੰਜਵੜ ਦੇ ਕੋਲੇ ਕੋਲੇ ਰਹਿੰਦੇ ਸੀਗੇ। ਜਦੋਂ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ, ਫਿਰ ਭਾਈ ਗਜਿੰਦਰ ਸਿੰਘ ਨੂੰ ਹਕੂਮਤ ਨੇ ਅਲੱਗਾ ਕਰਤਾ ਸੀਗਾ। ਠੀਕ ਹੈ, ਪਾਕਿਸਤਾਨ ਸਾਡਾ ਮੁਲਕ ਹੈ, ਸਾਡਾ ਕਲਚਰ, ਸਾਡਾ ਇਤਿਹਾਸ, ਸਾਡਾ ਧਰਮ, ਸਾਰਾ ਕੁਝ ਉੱਥੇ ਹੈਗਾ। ਪਰ ਪਾਕਿਸਤਾਨ ਨੇ ਜੋ ਸਿੱਖਾਂ ਦਾ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ, ਇਸ ਨੂੰ ਆਪਾਂ ਅੱਖੋਂ ਪਰੋਖਾ ਨਹੀਂ ਕਰ ਸਕਦੇ ਹੈਗੇ। ਬੇਨਜ਼ੀਰ ਭੁੱਟੋ ਤੇ ਰਾਜੀਵ ਗਾਂਧੀ ਦੀ ਗੱਲ ਹੋ ਗਈ ਸੀ ਕਿ ਜਿਹੜੇ ਵੀ ਸਿੱਖ ਪਾਕਿਸਤਾਨ ਦੇ ਵਿੱਚ ਹੈਗੇ ਹੈ, ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਵਾਪਸ ਇੰਡੀਆ ਨੂੰ ਦਵੇ। ਪਰ ਜਨਰਲ ਜ਼ਿਆ ਉਲ ਹਕ ਜਿਹੜੇ ਫੌਜ ਦੇ ਕਮਾਂਡਰ ਸੀਗੇ, ਉਹਨਾਂ ਨੇ ਨਾ ਕਰਤੀ ਔਰ ਜਨਰਲ ਜ਼ਿਆ ਨੇ ਸਾਡੀ ਪ੍ਰਬੰਧਕ ਕਮੇਟੀ ਪਾਕਿਸਤਾਨ ਦੀ ਬਣਾਈ ਤੇ ਜਿੰਨੀਆਂ ਵੀ ਕਿਤਾਬਾਂ ਦੇ ਵਿੱਚ ਸਿੱਖਾਂ ਦੇ ਉਲਟ ਉੱਥੇ ਲਿਖਿਆ ਗਿਆ ਸੀਗਾ, ਉਹ ਸਾਰਾ ਮਿਟਾ ਕੇ ਤੇ ਨਵੇਂ ਸਿਰੋਂ ਪਾਕਿਸਤਾਨ ਦੀਆਂ ਕਿਤਾਬਾਂ ਦੇ ਵਿੱਚ ਠੀਕ ਇਤਿਹਾਸ ਛਪਵਾਇਆ। ਸੋ ਅਸੀਂ ਬੜੇ ਰਿਣੀ ਹੈ ਕਿ ਸਰਦਾਰ ਗਜਿੰਦਰ ਸਿੰਘ ਨੂੰ ਬੜੀ ਸਾਂਭ ਕੇ ਮੌਜੂਦਾ ਦੀ ਪਾਕਿਸਤਾਨ ਦੀ ਸਰਕਾਰ ਨੇ ਤੇ ਫੌਜ ਨੇ ਇਹਨਾਂ ਨੂੰ ਰੱਖਿਆ ਹੈਗਾ ਔਰ ਇਹਨਾਂ ਦਾ ਸੰਸਕਾਰ ਵੀ ਕਰਾਇਆ ਗਿਆ। ਹੋ ਸਕਦਾ ਸੀ, ਅਸੀਂ ਮੰਗ ਕੀਤੀ ਸੀ ਕਿ ਇਹਨਾਂ ਦੇ ਫੁੱਲ ਸਾਨੂੰ ਵਾਗੇ ਦਿੱਤੇ ਜਾਣ, ਜਿਹੜੇ ਅਸੀਂ ਕੀਰਤਪੁਰ ਸਾਹਿਬ ਆ ਕੇ ਉਹਨਾਂ ਨੂੰ ਜਲ ਪ੍ਰਵਾਨ ਕਰ ਦਈਏ, ਪਰ ਇਹ ਗੱਲ ਨਹੀਂ ਹੋ ਸਕੀ। ਅਫਸੋਸ ਹੈ, ਪਰ ਹੋਣੀ ਚਾਹੀਦੀ ਸੀ। ਸੋ ਇਹ ਸਾਰੀ ਜੋ ਕੁਝ ਸਿੱਖ ਕੌਮ ਦੇ ਨਾਲ ਅੱਜ ਹੋ ਰਿਹਾ ਹੈ, ਇੱਕ ਹੋਰ ਦੌਰ ਜਿਹੜਾ ਸਿੱਖਾਂ ਨੂੰ ਕਤਲ ਕਰਨ ਦਾ ਮੋਦੀ ਦੀ ਪਾਲਿਸੀ ਬਣੀ ਹੈ, ਇਹਦੇ ਵਿੱਚ ਹੱਥ ਅਮਿਤ ਸ਼ਾਹ ਦਾ ਹੈਗਾ, ਜੈ ਸ਼ੰਕਰ ਦਾ ਹੈਗਾ, ਰਾਜਨਾਥ ਸਿੰਘ ਦਾ ਹੈਗਾ, ਡੋਇਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਾ ਹੈਗਾ, ਰਾਅ ਦਾ ਜਿਹੜਾ ਮੁਖੀ ਹੈ ਉਹਦਾ ਹੈਗਾ, ਸਾਬਕਾ ਰਾਅ ਦਾ ਮੁਖੀ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀਗਾ ਗੋਇਲ, ਉਹਦਾ ਹੈਗਾ। ਇਸ ਦੀ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ। ਮੈਂ ਪਾਰਲੀਮੈਂਟ ਦੇ ਵਿੱਚ ਵੀ ਕੋਸ਼ਿਸ਼ ਕੀਤੀ ਹੈ, ਪਰ ਇਹ ਗੱਲ ਵਿਰੋਧੀ ਧਿਰ ਨਹੀਂ ਚੱਕਦੀ। ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਕਿਉਂ ਨਹੀਂ ਚੱਕਦੀ। ਕਾਂਗਰਸ ਦੇ ਲੀਡਰਾਂ ਨੇ ਇੱਕ ਨੇ ਮੈਨੂੰ ਦੱਸਿਆ ਕਿ ਅਸੀਂ ਤਾਂ ਨਹੀਂ ਚੱਕਦੇ ਕਿਉਂ ਕਰਕੇ ਇਹ ਇੰਡੀਆ ਦੀ ਕੌਮੀ ਨੈਸ਼ਨਲ ਪਾਲਿਸੀ ਹੈ ਤੇ ਨੈਸ਼ਨਲ ਪਾਲਿਸੀ ਦੇ ਖਿਲਾਫ ਅਸੀਂ ਬੋਲ ਨਹੀਂ ਸਕਦੇ। ਕਿ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਮਾਰਨਾ ਕਿਹੜੀ ਨੈਸ਼ਨਲ ਪਾਲਿਸੀ ਹੋ ਸਕਦੀ ਹੈ? ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਜਿਹੜੀ ਨੈਸ਼ਨਲ ਪਾਲਿਸੀ ਹੈ, ਤੁਸੀਂ ਦੇਖੋ ਬਲੂ ਸਟਾਰ ਹੋਇਆ, ਇੰਦਰਾ ਗਾਂਧੀ ਨੇ ਸਾਰਾ ਕੁਝ ਕਰਾਇਆ, ਪਰ ਬੀਜੇਪੀ ਦੀ ਆਪੋਜੀਸ਼ਨ ਸਰਕਾਰ ਜਾਂ ਪਾਰਟੀ ਵਾਜਪੇਈ ਨੇ ਕਿਹਾ ਇਹ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਨੀ ਨੇ ਕਿਹਾ ਕਿ 6 ਮਹੀਨੇ ਪਹਿਲਾਂ ਫੌਜ ਨੂੰ ਹਮਲਾ ਕਰ ਦੇਣਾ ਚਾਹੀਦਾ ਸੀਗਾ। ਸੋ ਇਸ ਦੇ ਖਿਲਾਫ ਬੀਜੇਪੀ ਨਹੀਂ ਬੋਲੀ ਹੈ। ਜਿਹੜੀ ਵੀ ਸਿੱਖਾਂ ਦੇ ਖਿਲਾਫ ਅੱਜ ਹੋ ਰਿਹਾ ਹੈ, ਉਹ ਕੋਈ ਪਾਰਟੀ ਨਹੀਂ ਬੋਲਣਾ ਚਾਹੁੰਦੀ, ਕਿਉਂ ਕਰਕੇ ਇਹ ਕਹਿੰਦੀ ਹੈ ਕਿ ਇਹ ਸਾਡੀ ਹਿੰਦੂਤਵਾ ਦੀ ਨੈਸ਼ਨਲ ਪਾਲਿਸੀ ਹੈ। ਜੇ ਇਹਨਾਂ ਦੀ ਨੈਸ਼ਨਲ ਪਾਲਿਸੀ ਹੈਗੀ ਹੈ, ਮੈਂ ਕਲੀਅਰਲੀ ਦੱਸਣਾ ਚਾਹੁੰਦਾ ਕਿ ਬੇਸ਼ੱਕ ਅਸੀਂ ਚੁੱਪ ਰਹਿੰਦੇ ਹਾਂ, ਸਿੱਖਾਂ ਦੀ ਵੀ ਨੈਸ਼ਨਲ ਕੌਮੀ ਪਾਲਿਸੀ ਹੈ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ, ਬਹੁਤ ਨੁਕਸਾਨ ਸਿੱਖਾਂ ਦਾ ਸਾਰੇ ਇੰਡੀਆ ਦੇ ਵਿੱਚ ਹੋਇਆ, ਪਰ ਕਿਸੇ ਸਿੱਖ ਨੇ
ਇਹ ਆਵਾਜ਼ ਆਪਣੇ ਮੂੰਹ ਚੋਂ ਨਹੀਂ ਕੱਢੀ।